ਸਤਿ ਸ਼੍ਰੀ ਅਕਾਲ ਦੋਸਤੋ, Puadh web TV ਦੇਖ ਰਹੇ ਹੋ ਤੁਮੇ, ਮੈਂ ਥਾਰਾ ਆਪਣਾ ਦੋਸਤ dhanwant singh Ghumaan। ਬਈ ਥੰਬਨੇਲ ਪਾ ਥਾਨੇ ਜੋ ਵੀ ਕੁਝ ਪੜਿਆ ਸਾਰਾ ਕੁਝ ਸੱਚ ਆ। ਪੁਲਿਸ ਵਾਲੇ ਨੇ ਮੈਨੂੰ ਫੋਨ ਕਰਿਆ ਕਿ ਤੇਰਾ ਮੁੰਡਾ ਮਾਰੇ ਕੋਲ ਆ ਔਰ ਜੇ ਇਸ ਨੂੰ ਛਡਾਣਾ ਤਾਂ ਸਿੱਧਾ ਸਿੱਧਾ ਢਾਈ ਲੱਖ ਰੁਪਇਆ ਦੇ ਦੇ। ਢਾਈ ਲੱਖ ਰੁਪਏ ਕੀ ਰਿਸ਼ਵਤ ਸਿੱਧੇ ਸਿੱਧੇ ਤੌਰ 'ਤੇ ਮੰਗੀ ਗਈ ਆ। ਕਹਾ ਵੀ ਮਾਮਲਾ ਬਾਹਰ ਕੀ ਬਾਹਰੇ ਨਿਬੇੜ ਲਿਆਂਗੇ, ਤੂੰ ਗੂਗਲ ਪੇ ਕਰ ਦੇ, ਕਿਉਂਕਿ ਆਨਲਾਈਨ ਹੀ ਨਿਬੇੜ ਦਿਆਂਗੇ। ਕਹਾ ਤੂੰ ਇੱਧਰ ਮਾਨੂੰ ਪੈਸੇ ਪਾਏਗਾ ਔਰ ਅਸੀਂ ਉੱਧਰ ਤੇਰਾ ਮੁੰਡਾ ਛੱਡ ਦਿਆਂਗੇ। ਸੋ ਕੀ ਗੱਲਬਾਤ ਹੋਈ ਆ, ਆਪਾਂ ਇਸ ਸਾਰੀ ਗੱਲਬਾਤ ਕੀ ਵੀਡੀਓ ਬਣਾ ਰੱਖੀ ਆ, ਰਿਕਾਰਡਿੰਗ ਕਰ ਰੱਖੀ ਆ, ਇੱਕ ਵਾਰੀ ਸੁਣਿਓ ਜਰੂਰ। ਹੁਣ ਕਈ ਬੰਦੇ ਇਸ ਵੀਡੀਓ ਨੂੰ ਦੇਖਦੇ ਹੋਏ ਜੋ ਵੀ ਕਹੇਂਗੇ ਵੀ ਬਾਈ ਉਹ ਤਾਂ ਮੈਂ ਪਹਿਲਾਂ ਵੀ ਦੇਖਿਆ ਮੈਨੇ online thagi ਆ ਜੋ online thagi ਕਿਸ ਤਰ੍ਹਾਂ ਹੋਆ। ਪਰ ਬਾਈ ਜੀ ਇੱਕ ਗੱਲ ਜ਼ਰੂਰ ਸੋਚਿਓ ਕਿ ਆਪਾਂ ਇਹ online thagi ਵਾਲੀ ਫੋਨ ਆਪਣੇ ਕੋਲ ਆ ਜਹਾਂ, ਉਸ ਤੋਂ ਬਾਅਦ ਆਪਾਂ ਇਸ ਚੀਜ਼ ਨੂੰ ਇਗਨੋਰ ਕਰ ਦਈਏ ਆ, ਆਪਾਂ ਕਹੀਏ ਚੱਲ ਯਾਰ ਜਦੋਂ online thagi ਵਾਲੇ ਦੇ ਜੋ ਪਾਕਿਸਤਾਨ ਤੇ ਕਾਲ ਆਵਾ, ਤੁਹਾਨੂੰ ਸਾਰਿਆਂ ਨੂੰ ਪਤਾ ਕਿਸ ਤਰ੍ਹਾਂ ਕਾਲ ਆਵਾ, ਕੀ ਗੱਲਬਾਤ ਹੋਆ। ਸੋ ਛੋਟੀ ਜਿਹੀ ਵੀਡੀਓ ਇੱਕ ਪਹਿਲਾਂ ਜ਼ਰੂਰ ਦੇਖਿਓ, ਉਸ ਤੋਂ ਬਾਅਦ ਮਾ ਬਹੁਤ ਜ਼ਰੂਰੀ ਗੱਲ ਆ ਜਿਹੜੀ ਉਹ ਤੁਹਾਡੇ ਨਾਲ ਇੱਕ ਸਾਂਝੀ ਕਰਾਂਗੇ। ਸੋ ਪਹਿਲਾਂ ਇਹ ਵੀਡੀਓ ਦੇਖੋ।
ਦਾ ਵੀਰ?
ਹਰਪ੍ਰੀਤ ਸਿੰਘ ਹੈ ਜੀ।
ਠੀਕ ਹੋ ਗਿਆ। ਹਰ ਹਰਪ੍ਰੀਤ ਸਿੰਘ। ਤੇ ਇਹਦੀ ਉਮਰ ਕਿੰਨੀ ਹਰਪ੍ਰੀਤ ਸਿੰਘ ਦੀ?
ਹਾਂਜੀ, ਤੁਸੀਂ ਕੀ ਗੱਲ ਗੱਲ ਕੀ ਹੋ ਗਈ ਸਰ?
ਵੀਰੇ, ਹਰਪ੍ਰੀਤ ਸਿੰਘ ਦੀ ਏਜ ਦੱਸੋ, ਕਿੰਨੀ ਏਜ ਹੈਗੀ?
ਵੀਰੇ ਉਹਦੀ ਏਜ ਤਕਰੀਬਨ ਹੈਗੀ ਆ ਬਾਈ ਸਾਲ ਜੀ।
ਬਾਈ ਸਾਲ ਏਜ, ਬਿਲਕੁਲ ਸਹੀ ਕਹਿ ਰਹੇ ਹੋ। ਤੇ ਵੀਰ ਜੀ ਦੇਖੋ, ਤੁਹਾਡਾ ਕੀ ਨਾਂ? ਤੁਸੀਂ ਥੋੜੀ ਵੈਰੀਫਿਕੇਸ਼ਨ ਕਰਾਓ, ਅਗਰ ਆਪਣਾ ਬੱਚਾ ਹੋਇਆ ਆਪਾਂ ਗੱਲ ਕਰਵਾ ਦਿਆਂਗੇ।
ਮੇਰਾ ਨਾਮ ਜੀ ਜੰਗ ਸਿੰਘ ਹੈ ਜੀ।
ਜੰਗ ਸਿੰਘ, ਠੀਕ ਹੋ।
ਹਾਂਜੀ,
ਕਿਹੜੇ ਜ਼ਿਲ੍ਹੇ ਚੋਂ ਬਿਲੋਂਗ ਕਰਦੇ ਜੇ ਵੀਰ ਜੀ?
ਮੈਂ ਜੀ ਹੁਸ਼ਿਆਰਪੁਰ ਤੋਂ।
ਹੁਸ਼ਿਆਰਪੁਰ ਤੋਂ ਗੱਲ ਕਰਦੇ ਪਏ ਜੇ, ਠੀਕ ਹੋ ਗਿਆ। ਤੇ ਉਹ ਛੋਟੇ ਜਵਾਕ ਦਾ ਕੀ ਨਾਂ ਹੈ?
ਛੋਟੇ ਦਾ ਨਾਮ ਗੁਰਪ੍ਰੀਤ ਹੈ ਜੀ।
ਗੁਰਪ੍ਰੀਤ ਏ, ਠੀਕ ਹੋ ਗਿਆ।
ਹਾਂਜੀ
ਇਹ ਛੋਟਾ ਗੁਰਪ੍ਰੀਤ ਹੈ ਬੇਟਾ ਆਪਣਾ। ਤੇ ਬੱਚਾ ਆਪਣਾ ਜਿਹੜਾ ਵੱਡਾ ਹੈ, ਕੀ ਕੰਮ ਸ਼ੰਮ ਕਰਦਾ, ਪੜ੍ਹਦਾ, ਕੋਈ ਕੰਮ ਕਰਦਾ ਹੈ?
ਹਾਂਜੀ ਹਾਂਜੀ। ਸਰ ਤੁਸੀਂ ਗੱਲ ਤਾਂ ਦੱਸੋ ਨਾ, ਗੱਲ ਕੀ ਹੋਈ ਆ?
ਵੀਰ ਦੇਖੋ, ਮੈਂ ਸਾਰੀ ਗੱਲ ਵੀ ਦੱਸਾਂਗਾ, ਤੁਸੀਂ ਮੇਰੇ ਭਰਾ ਜੇ। ਦੇਖੋ, ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦੇ ਬੱਚੇ ਦਾ ਮੁਸਤਕਬਲ ਖਰਾਬ ਹੋਵੇ, ਠੀਕ ਹੈ। ਇਹ ਜਿਹੜਾ ਤੁਹਾਡਾ ਬੇਟਾ ਹੈ ਨਾ, ਇੱਥੇ ਅਸੀਂ ਤਿੰਨ ਮੁੰਡਿਆਂ ਦੇ ਨਾਲ ਅਰੈਸਟ ਕੀਤਾ। ਮੈਂ ਕਿ ਤੁਹਾਨੂੰ ਤਕਰੀਬਨ ਤਿੰਨ ਤੋਂ ਚਾਰ ਕਾਲਾਂ ਲਾਈਆਂ, ਤੁਸੀਂ ਮੇਰੀ ਕਾਲ ਜੇ ਰਿਸੀਵ ਨਹੀਂ ਕੀਤੀ ਸੀ, ਠੀਕ ਹੈ। ਤੇ ਵੀਰ, ਜਿਹੜੇ ਆਫੀਸਰ ਨੇ ਤੁਹਾਡਾ ਬੇਟਾ ਅਰੈਸਟ ਕੀਤਾ ਹੈ ਨਾ, ਮੈਂ ਉਹਨਾਂ ਨਾਲ ਤੁਹਾਡੀ ਗੱਲ ਵੀ ਕਰਵਾ ਦਿੰਦਾ, ਤੁਹਾਡੇ ਬੱਚੇ ਦੀ ਤੁਹਾਡੇ ਨਾਲ ਗੱਲ ਵੀ ਕਰਵਾਉਣਗੇ ਤੇ ਤੁਹਾਨੂੰ ਮਾਮਲਾਤ ਵੀ ਦੱਸਣਗੇ ਕਿਹੜੇ ਮਾਮਲਾ 'ਚ ਆ ਬੱਚਾ ਅਰੈਸਟ ਹੋਇਆ, ਠੀਕ ਹੈ।
ਅੱਛਾ ਜੀ। ਹਾਂਜੀ,
ਇਹ ਬੱਚਾ ਆਪਣਾ ਕੋਈ ਗਲਤ ਕੰਮ ਤੇ ਨਹੀਂ ਕਰਦਾ?
ਗਲਤ ਕੀ ਕੰਮ ਕੀ ਕਰਨਾ ਜੀ, ਪੜ੍ਹਦੇ ਨੇ ਜੀ ਬੱਚੇ ਜੀ।
ਪੜ੍ਹਦੇ ਤੇ ਦੇਖੋ ਵੀਰ ਜੀ, ਕੋਈ ਗਲਤ ਕੰਮ ਵੀ ਕਰਦੇ ਨਾ ਬੱਚੇ, ਕਾਫੀ ਗਲਤ ਕੰਮ ਵੀ ਤੇ ਕਰਦੇ ਨੇ ਇੱਥੇ।
ਨਹੀਂ, ਕੋਈ ਗਲਤ ਕੰਮ ਨਹੀਂ ਕਰਦਾ ਜੀ।
ਚਲੋ ਮੈਂ ਗੱਲ ਕਰਵਾਨਾ, ਠੀਕ ਹੈ?
ਹਾਂਜੀ,
ਤੇ ਤੇ ਬੜੇ ਅੱਛੇ ਤਰੀਕੇ ਨਾਲ ਗੱਲ ਕਰਨੀ ਹੈ, ਠੀਕ ਹੈ?
ਠੀਕ ਹੈ ਜੀ,
ਹਾਂਜੀ, ਤੇ ਤੁਸੀਂ ਉਹਨਾਂ ਨੂੰ ਕਹਿਣਾ ਕਿ ਸਰ, ਸਾਡਾ ਬੱਚਾ ਕੋਈ ਗਲਤ ਕੰਮ ਨਹੀਂ ਕਰਦਾ, ਸਾਡਾ ਬੱਚਾ ਬੇਕਸੂਰ। ਸਿਰਫ ਤੁਸੀਂ ਇੰਨੀ ਜਿਹੀ ਗੱਲ ਕਰਨੀ ਹੈ, ਠੀਕ ਹੈ?
ਠੀਕ ਹੈ ਜੀ।
ਹੈਲੋ ਸਰ, ਜਿਹੜਾ ਮੁੰਡਾ ਆਪਾਂ ਅਰੈਸਟ ਕੀਤਾ ਨਾ ਤਿੰਨ ਮੁੰਡਿਆਂ ਦੇ ਨਾਲ, ਉਹਨਾਂ ਦੇ ਡੈਡੀ ਹੈਗੇ ਨੇ। ਅੱਗੇ ਵੀ ਜਿਨ੍ਹਾਂ ਨੂੰ ਕਾਲ ਲਾਉਂਦੇ ਰਹੇ ਨਾ, ਕਾਲ ਨਹੀਂ ਰਿਸੀਵ ਕੀਤੀ ਸੀ।
ਅੱਛਾ, ਹੈਲੋ।
ਹਾਂਜੀ,
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਮੈਂ ਸੀਬੀਆਈ ਬ੍ਰਾਂਚ ਤੋਂ ਗੱਲ ਕਰ ਰਿਹਾ, ਸਬ ਇੰਸਪੈਕਟਰ ਪੁਲਿਸ ਸਟੇਸ਼ਨ ਤੋਂ, ਸਦਰ ਥਾਣੇ ਤੋਂ।
ਠੀਕ ਹੈ ਜੀ।
ਤੇ ਹਰਪ੍ਰੀਤ ਹਰਪ੍ਰੀਤ ਸਿੰਘ ਕੀ ਲੱਗਦਾ ਤੁਹਾਡਾ?
ਹਰਪ੍ਰੀਤ ਬੇਟਾ ਜੀ ਮੇਰਾ ਜੀ।
ਠੀਕ ਠੀਕ ਹੈ, ਤੇ ਅ, ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਜੰਗ ਸਿੰਘ ਹੈ ਜੀ।
ਜੰਗ ਸਿੰਘ ਹੈ, ਹੁਸ਼ਿਆਰਪੁਰ ਤੋਂ ਗੱਲ ਕਰਦੇ ਹੋ?
ਹਾਂਜੀ ਹਾਂਜੀ।
ਇਹ ਤੁਹਾਨੂੰ ਪਤਾ ਹੈ ਬੇਟਾ ਅੱਜ ਕਿੱਥੇ ਗਿਆ ਜੀ ਜੰਗ ਸਾਹਿਬ?
ਸਰ, ਬੇਟਾ ਤਾਂ ਮੇਰਾ ਪੜ੍ਹਨ ਗਿਆ ਸੀ ਕਾਲਜ ਜੀ।
ਸਟੱਡੀ ਕਰਦਾ ਨਾ ਜਵਾਕ ਆਪਣਾ?
ਹਾਂਜੀ ਹਾਂਜੀ।
ਸਰ, ਤੁਹਾਡਾ ਬੇਟਾ, ਪਹਿਲੇ ਇਕੱਲੇ ਹੋ ਜਾਓ, ਮੈਂ ਤੁਹਾਨੂੰ ਦੱਸਣਾ, ਸਾਈਡ ਤੇ ਹੋ ਕੇ ਗੱਲ ਕਰੋ, ਇਕੱਲੇ ਹੋ ਕੇ।
ਮੈਂ ਸਾਈਡ ਤੇ ਹੀ ਹਾਂ ਜੀ।
ਵੀਰ ਜੀ ਵੇਖੋ, ਤੁਹਾਡਾ ਜਵਾਕ ਨਾ ਅੱਜ ਪੜਨ ਵਾਸਤੇ ਨਹੀਂ ਗਿਆ, ਮੁੰਡਾ ਤੁਹਾਡਾ ਅੱਜ ਅਰੈਸਟ ਹੋ ਗਿਆ ਹੈ।
ਗੱਲ ਕੀ ਹੋਈ ਹੈ ਸਰ?
ਮੈਂ ਗੱਲ ਵੀ ਤੁਹਾਨੂੰ ਦੱਸ ਦੇਣਾ, ਮੁੰਡਾ ਤੁਹਾਡਾ ਨਾ ਅੱਜ ਕਿਸੇ ਦੋਸਤਾਂ ਨਾਲ ਨਿਕਲਿਆ ਸੀ ਬਾਹਰ। ਉਹ ਜਿਹੜੇ ਕੋਈ ਨਾਲ ਦੇ ਮੁੰਡੇ ਸੀ ਨਾ, ਉਹਨਾਂ ਦੇ ਉੱਤੇ ਹੈਗਾ ਸੀ ਕੁੜੀ ਅਗਵਾ ਦਾ ਪਰਚਾ, ਜ਼ਬਰਦਸਤੀ ਜ਼ਨਾ ਦਾ ਰੇਪ ਕੇਸ, ਵੀਹ ਤਿੰਨ ਸੌ ਪੈਂਹਠ ਦੀ ਐਫ ਆਰ ਹੈ, ਠੀਕ ਹੈ ਨਾ?
ਠੀਕ ਹੈ ਜੀ।
ਇਹ ਨਾਲ ਦੇ ਮੁੰਡਿਆਂ ਦੇ ਨਾਲ ਆਉਣ ਜਾਣ ਦੀ ਵਜ੍ਹਾ ਤੋਂ ਤੁਹਾਡਾ ਜਵਾਕ ਗਿਆ ਅਰੈਸਟ ਹੋ।
ਹੂੰ,
ਤੇ ਵੀਰ ਜੀ, ਹੁਣ ਤੁਸੀਂ ਮੈਨੂੰ ਦੱਸੋ ਤੁਹਾਡੇ ਮੁੰਡੇ ਦਾ ਕਰਨਾ ਕੀ ਹੈ?
ਠੀਕ ਹੈ ਜੀ।
ਇਹ ਜਵਾਕ ਤੁਹਾਡਾ ਰੋਣ ਲੱਗ ਗਿਆ, ਕਹਿੰਦਾ ਸਰ ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਇਸ ਮਾਮਲਾ ਦਾ ਨਹੀਂ ਪਤਾ, ਅਸੀਂ ਇੱਜ਼ਤਦਾਰ ਲੋਕ, ਠੀਕ ਹੈ?
ਹਾਂਜੀ।
ਮੇਰੇ ਡੈਡੀ ਦਾ ਨੰਬਰ, ਤੁਸੀਂ ਇਹਨਾਂ ਨੂੰ ਕਾਲ ਕਰਕੇ ਇਤਲਾਹ ਕਰ ਦਿਓ। ਹੁਣ ਵੀਰੇ ਦੱਸੋ ਕਰਨਾ ਕੀ ਜਵਾਕ ਆਪਣੇ ਦਾ?
ਹੂੰ। ਨਹੀਂ, ਬੱਚਾ ਤੁਹਾਨੂੰ ਅਮ, ਤੁਸੀਂ ਅਰੈਸਟ ਕਿੱਥੋਂ ਕੀਤਾ ਇਹ?
ਯਾਰ ਅਰੈਸਟ ਤੇ ਅਸੀਂ ਕੀਤਾ ਨਾ, ਹੋਸ- ਅਹ ਕ- ਸਕੂਲ ਨਹੀਂ ਗਿਆ, ਠੀਕ ਹੈ ਨਾ ਮੁੰਡਾ? ਤੇ ਅਗਲੀ ਕਹਾਣੀ ਅਸੀਂ ਨਹੀਂ ਦੱਸਦੇ ਕਿੱਥੋਂ ਮੁੰਡਾ ਕੀਤਾ ਅਰੈਸਟ, ਅਸੀਂ ਟ੍ਰੇਸਿੰਗ ਕਰਕੇ ਫੜਿਆ।
ਹੂੰ।
ਦੱਸੋ ਕਰਨਾ ਕੀ ਏ?
ਨਹੀਂ, ਟਰੇਸ ਤੁਸੀਂ ਤਾਂ ਹੀ ਕਰਿਆ ਨਾ ਸਰ, ਜੇ ਸਾਡਾ ਮੁੰਡੇ ਦੀ ਕੋਈ ਗਲਤੀ ਹੋਊਗੀ ਤਾਂ ਹੀ ਟਰੇਸ ਕਰਿਆ ਨਾ ਤੁਸੀਂ।
ਇੰਝ ਹੀ ਗੱਲ ਹੈ, ਮੇਰੀ ਗੱਲ ਸੁਣੋ, ਮੈਂ ਦੱਸਣਾ ਤੁਹਾਨੂੰ। ਮੁੰਡਾ ਤੁਹਾਡਾ ਨਿਹਾਤੀ ਮੈਨੂੰ ਵੀਰ ਜੀ ਲੱਗਿਆ ਸ਼ਰੀਫ, ਠੀਕ ਹੈ?
ਹੂੰ।
ਇਹਦੇ ਨਾਲ ਹੈਗੇ ਸੀ ਤਿੰਨ ਮੁੰਡੇ ਹੋਰ, ਜਿੱਥੇ ਪੜ੍ਹਦਾ ਹੈ ਨਾ ਉੱਥੋਂ ਦੇ ਤਿੰਨ ਮੁੰਡੇ ਸੀ।
ਹੂੰ।
ਇਹ ਜਾ ਰਹੇ ਸੀ ਮੋਟਰਸਾਈਕਲ ਦੇ ਉੱਤੇ ਨਾ, ਠੀਕ ਹੈ ਨਾ?
ਹੂੰ।
ਤੇ ਮੈਂ ਇਹਨਾਂ ਨੂੰ ਰੋਕਿਆ ਨਾਕੇ ਤੇ।
ਹੂੰ। ਹੂੰ।
ਨਾਕੇ ਤੇ ਰੋਕ ਕੇ ਮੈਂ ਇਹਨਾਂ ਦੀ ਤਲਾਸ਼ੀ ਵਗੈਰਾ ਲਿੱਤੀ, ਠੀਕ ਹੈ?
ਹੂੰ।
ਇਹਨਾਂ ਤੋਂ ਪੁੱਛ ਦੱਸ ਕੀਤਾ, ਇਹਨਾਂ ਦੇ ਆਧਾਰ ਕਾਰਡ ਚੈੱਕ ਕੀਤੇ, ਜਿਹੜੇ ਨਾਲ ਦੇ ਮੁੰਡੇ ਸੀ ਨਾ ਉਹਨਾਂ ਦੇ ਵੀ ਆਧਾਰ ਕਾਰਡ ਚੈੱਕ ਕੀਤਾ ਹੈ।
ਹੂੰ। ਹੂੰ।
ਉਹਨਾਂ ਦੇ ਉੱਤੇ ਨਿਕਲਿਆ ਕੁੜੀ ਅਗਵਾ ਦਾ ਪਰਚਾ, ਜ਼ਬਰਦਸਤੀ ਜ਼ਨਾ ਦਾ, ਰੇਪ ਕੇਸ, ਵੀਹ ਤਿੰਨ ਸੌ ਪੈਂਹਠ ਦੀ ਐਫ ਆਰ ਹੈ, ਠੀਕ ਹੈ?
ਹੂੰ। ਹੂੰ। ਹੂੰ।
ਵੀਹ ਤਿੰਨ ਸੌ ਛਿਹੱਤਰ ਹੈ ਦਫਾ ਲੱਗੀ ਇਹਨਾਂ ਨੂੰ, ਠੀਕ ਹੈ ਨਾ, ਧਾਰਾ।
ਹੂੰ। ਆਧਾਰ ਕਾਰਡ ਤੋਂ ਕਿਵੇਂ ਪਤਾ ਲੱਗ ਜਾਂਦਾ ਜੀ?
ਤੇ ਇਹ
ਆਧਾਰ ਕਾਰਡ ਤੋਂ ਪਤਾ ਲੱਗ ਜਾਂਦਾ ਵੀ ਕਿਸੇ ਦੇ ਐਫ ਆਈ ਆਰ ਹੈ ਜੀ?
ਜਨਾਬ, ਕੀ ਹੋ ਗਿਆ? ਆਧਾਰ ਕਾਰਡ ਤੇ ਆਪਣੇ ਪੰਜਾਬ ਦੇ ਵਿੱਚ ਐਡਾ ਹੈ, ਆਧਾਰ ਕਾਰਡ ਦੇ ਉੱਤੇ ਤੁਸੀਂ ਜਦੋਂ ਅਸੀਂ ਮੁਲਾਜ਼ਮ ਆ ਨਾ, ਸਾਡੇ ਕੋਲ ਐਪਲੀਕੇਸ਼ਨ ਅਸੀਂ ਚੈੱਕ ਕਰ ਲੈਂਦੇ ਆ।
ਹੂੰ
ਹੁਣ ਤੁਸੀਂ ਮੈਨੂੰ ਦੱਸੋ ਮੁੰਡੇ ਦਾ ਕਰਨਾ ਕੀ? ਉਹ ਮੁੰਡੇ ਤੇ ਮੈਂ ਥਾਣੇ ਭੇਜ ਦੇਣਾ ਹੈ। ਇਹ ਮੁੰਡਾ ਮੈਨੂੰ ਸ਼ਰੀਫ ਲੱਗਿਆ, ਮੈਨੂੰ ਥਾਣੇ ਨਹੀਂ ਭੇਜਿਆ।
ਕਿ ਕਿਹੜੇ ਕਿਹੜੇ ਥਾਣੇ ਚੋਂ ਜੀ ਤੁਸੀਂ ਤੁਸੀਂ ਕਿਹੜੇ ਥਾਣੇ ਚੋਂ ਬੋਲ ਰਹੇ ਹੋ ਸਰ?
ਮੈਂ ਤੇ ਮੈਂ ਸੀਬੀਆਈ ਬ੍ਰਾਂਚ ਤੋਂ ਗੱਲ ਕਰ ਰਿਹਾ, ਠੀਕ ਹੈ, ਸਬ ਇੰਸਪੈਕਟਰ ਸ੍ਰੀ ਜਸਪਾਲ ਸਿੰਘ ਤੇ ਸਦਰ ਥਾਣੇ ਤੋਂ।
ਜੀ। ਨਹੀਂ, ਕਿੱਥੋਂ, ਮਤਲਬ ਕਿ ਤੁਸੀਂ ਕਿਹੜੇ ਥਾਣੇ ਚੋਂ ਗੱਲ ਕਰ ਰਹੇ ਹੋ, ਫਿਰ ਦੱਸੋ ਨਾ, ਆਪਾਂ ਕੋਈ ਹੱਲ ਕਰਾਂਗੇ ਜੀ।
ਹਾਂਜੀ, ਦੱਸੋ ਕਰਨਾ ਕੀ ਹੈ? ਜਨਾਬ, ਮੈਂ ਤੁਹਾਨੂੰ ਦੱਸ ਤਾਂ ਰਿਹਾ ਵੀ ਥਾਣਾ ਐਸੇ ਜਗ੍ਹਾ ਦਾ, ਹੋਰ ਤੁਹਾਨੂੰ ਮੈਂ ਕਿੰਨੀ ਵਾਰੀ ਦੱਸਾਂ? ਕੋਈ ਬਾਰ-ਬਾਰ ਇੱਕੋ ਹੀ ਕਹਾਣੀ ਭੈਣ ਚੋਦ ਦੀ ਦੱਸੀ ਜਾਈਏ। ਦੱਸੋ ਕਰਨਾ ਕੀ? ਹੁਸ਼ਿਆਰਪੁਰ ਤੋਂ ਗੱਲ ਕਰ ਰਿਹਾ, ਸਦਰ ਥਾਣੇ ਤੋਂ।
ਠੀਕ ਹੈ ਜੀ, ਹੁਣ ਫਿਰ ਤੁਸੀਂ ਦੱਸੋ, ਚਲੋ ਕੀ ਕਰੀਏ ਜੀ ਫਿਰ, ਕਿਵੇਂ ਕੋਈ ਹੱਲ ਦੱਸੋ ਕੋਈ ਜੀ।
ਹੁਕਮ ਕਰੋ, ਤੁਸੀਂ ਗੱਲ ਨਿਬੇੜਨੀ, ਨਹੀਂ ਤੇ ਮੈਂ ਕੁੜੀ ਜੀ ਨੂੰ ਲਿਆਈ ਨਾ ਥਾਣੇ। ਥਾਣੇ ਜਾ ਕੇ ਛੇ ਸਾਲਾਂ ਵਾਸਤੇ ਪਰਚੇ ਦੇ ਵਿੱਚ ਨਾਮਜ਼ਦ ਕਰਾਂਗਾ, ਠੀਕ ਹੈ? ਤੀਹ ਲੱਖ ਰੁਪਏ ਜੁਰਮਾਨਾ ਲੱਗੇਗਾ, ਮਾਰ ਮਾਰ ਕੇ ਉਹਦੀ ਚਮੜੀ ਲਾਵਾਂਗੇ।
ਸਰ, ਬੱਚਾ ਕਹਿੰਦਾ ਮੇਰੇ ਡੈਡੀ ਕੋਲ
ਅਦਾਲਤ ਜਾ ਕੇ ਜ਼ਮਾਨਤਾਂ ਕਰਵਾ ਲੈਣਾ। ਹੁਕਮ ਕਰੋ ਕਰਨਾ ਕੀ ਹੈ? ਮੈਂ ਤੁਹਾਡੇ ਨਾਲ ਭਰਾਵਾਂ ਲਈ ਗੱਲ ਕੀਤੀ, ਤੁਸੀਂ ਅੱਗੋਂ ਕਹਾਣੀਆਂ ਸੁਣਾਉਣ ਲੱਗ ਗਏ ਯਾਰ ਮੈਨੂੰ।
ਨਹੀਂ, ਮੈਂ ਤਾਂ ਸਰ ਤਾਂ ਪੁੱਛ ਰਿਹਾ ਜੀ ਵੀ ਤੀਹ ਲੱਖ ਰੁਪਈਆ ਤਾਂ ਕਾਹਨੂੰ ਦੇਣਾ ਜੀ ਆਪਾਂ ਨੇ, ਤੁਸੀਂ ਘੱਟ ਵੱਧ ਕਰਕੇ ਦੱਸੋ ਆਪਾਂ ਕਿੰਨੇ ਚ ਨਿਬੇੜ ਲਈਏ ਜੀ।
ਵੇਖੋ, ਹੁਕਮ ਕਰੋ, ਜੇ ਤੁਸੀਂ ਬਾਰੋ ਬਾਰ ਗੱਲ ਨਿਬੇੜਨੀ ਹੈ, ਖਰਚਾ ਪਾਣੀ ਲੱਗੇਗਾ, ਨਹੀਂ ਥਾਣੇ ਜਾਏਗਾ, ਤੀਹ ਲੱਖ ਰੁਪਏ ਅਦਾਲਤ ਦਾ ਜੁਰਮਾਨਾ ਉਹ ਦੇ ਕੇ ਤੁਸੀਂ ਇਹਦੀ ਜ਼ਮਾਨਤ ਕਰਵਾ ਲੈਣਾ। ਹੁਣ ਦੱਸੋ ਕਰਨਾ ਕੀ ਹੈ?
ਨਹੀਂ, ਤੁਸੀਂ ਦੱਸੋ ਜੀ ਫਿਰ ਵੀ, ਮਤਲਬ ਕਿ ਹੁਕਮ ਕਰੋ ਸਰ ਵੀ ਅਸੀਂ ਕੀ ਕਰ ਸਕਦੇ ਹਾਂ ਜੀ।
ਰੁਪਈਆ ਕੋਈ ਢਾਈ ਕੁ ਲੱਖ ਰੁਪਏ ਲੱਗ ਜਾਣਾ ਹੈ, ਠੀਕ ਹੈ? ਤੇ ਜਿਹੜੀ ਜਗ੍ਹਾ ਤੇ ਕਹੋਗੇ ਉਸੇ ਜਗ੍ਹਾ ਤੇ ਮੁੰਡੇ ਨੂੰ ਲਾਹ ਦੇਵਾਂਗਾ, ਆ ਕੇ ਮੁੰਡਾ ਲੈ ਜਾਣਾ, ਤੁਹਾਡੀ ਮੇਰੀ ਗੱਲ ਖਤਮ।
ਠੀਕ ਹੈ ਜੀ।
ਨਾ ਪਰਚਾ ਹੋਏਗਾ, ਨਾ ਥਾਣੇ ਜਾਏਗਾ। ਇਹ ਵੀ ਜਿਹੜਾ ਕੋਈ ਪੰਜ ਦਸ ਮਿੰਟਾਂ ਦੇ ਵਿੱਚ ਕਰ ਸਕਦੇ ਹੋ, ਉਹ ਗੱਲ ਕਰਨੀ ਭਰਾਵਾਂ ਲਈ।
ਠੀਕ ਹੈ ਜੀ।
ਮੈਂ ਰੋਡ ਤੇ ਖਲੋਤਾ, ਤੁਸੀਂ ਆਪਣੇ ਮੋਬਾਈਲ ਤੋਂ ਟ੍ਰਾਂਸਫਰ ਕਰ ਦਿਓ, ਠੀਕ ਹੈ, ਗੂਗਲ ਪੇ ਤੋਂ ਕਰ ਦਿਓ ਜਾਂ ਬੈਂਕ ਤੋਂ ਟ੍ਰਾਂਸਫਰ ਵੀ ਕਰ ਸਕਦੇ ਹੋ। ਦੱਸੋ।
ਨਹੀਂ, ਆਪਾਂ ਆ ਕੇ ਤੁਹਾਨੂੰ ਪੈਸੇ ਫੜਾ ਦਿੰਦੇ ਹਾਂ, ਮੁੰਡਾ ਲੈ ਜਾਂਦੇ ਹਾਂ ਜੀ।
ਲਾਈਵ ਪੇਮੈਂਟ ਨਹੀਂ ਲੈਂਦੇ ਅਸੀਂ। ਲਾਈਵ ਪੇਮੈਂਟ ਦੇਣੀ ਹੈ ਤੇ ਫਿਰ ਤੁਸੀਂ ਥਾਣੇ ਆਏ ਨਾ, ਅਦਾਲਤ ਜਾ ਕੇ ਦੇਣੀ ਹੈ।
ਹੂੰ
ਜੇ ਬਾਰੋ ਬਾਰ ਗੱਲ ਨਿਬੇੜਨ ਦਾ ਮਕਸਦ ਕੀ ਹੁੰਦਾ ਵੀ ਤੁਹਾਨੂੰ ਮੈਂ ਆਪਣਾ ਅਕਾਊਂਟ ਨੰਬਰ ਦੇ ਦੇਣਾ, ਗੂਗਲ ਪੇ ਦੇ ਦੇਣਾ ਜਾਂ ਬੈਂਕ ਅਕਾਊਂਟ, ਤੁਸੀਂ ਟ੍ਰਾਂਸਫਰ ਕਰ ਦਿਓ। ਜਿਵੇਂ ਤੁਸੀਂ ਮੈਨੂੰ ਸਲਿੱਪ ਪਾਉਂਦੇ ਹੋ ਜਾਂ ਪਰਚੀ ਪਾਉਂਦੇ ਹੋ, ਮੈਂ ਜਵਾਕ ਨਾਲ ਗੱਲ ਕਰਾ ਕੇ ਜਗ੍ਹਾ ਦੱਸਣੀ, ਉਸੇ ਜਗ੍ਹਾ ਤੇ ਮੁੰਡਾ ਛੱਡ ਦੇਣਾ, ਜਾ ਕੇ ਮੁੰਡਾ ਲੈ ਜਾਣਾ ਤੇ ਵਾਹਿਗੁਰੂ ਦੀ ਸਹੁੰ ਦੇ ਨਾਲ ਜਵਾਕ ਤੁਹਾਡੇ ਕੋਲ ਹੋਏਗਾ।
ਹੂੰ
ਤੇ ਪੈਸੇ ਕਿਸ ਚੀਜ਼ ਦੇ ਲੈ ਰਹੇ ਸੀ, ਦੱਸੋ?
ਨਹੀਂ, ਤੁਸੀਂ ਮਤਲਬ ਵਾਹਿਗੁਰੂ ਦਾ ਤਾਂ ਰੌਲਾ ਨਹੀਂ ਜੀ ਵਿੱਚ, ਵਾਹਿਗੁਰੂ ਨੂੰ ਕਾਹਨੂੰ ਵਿੱਚ ਲੈ ਕੇ ਆਉਂਦੇ ਹੋ?
ਚਲੋ ਹੁਕਮ ਕਰੋ, ਗੱਲ ਦੱਸੋ ਕਰਨਾ ਕੀ? ਵਾਹਿਗੁਰੂ ਨੂੰ ਛੱਡ ਦਿੱਤੀ ਸਾਈਡ ਤੇ ਕਹਾਣੀ, ਦੱਸੋ।
ਹੂੰ
ਕਦੇ ਕਦੇ ਲੋਕ ਨਹੀਂ ਨਾ ਯਕੀਨ ਕਰਦੇ ਕਹਿੰਦੇ ਜਵਾਕ।
ਉਹ ਤੁਸੀਂ ਤੁਸੀਂ ਐਂ ਕਰੋ ਜੀ, ਤੁਸੀਂ ਮੁੰਡੇ ਨੂੰ ਲ- ਕਿੱਥੇ ਕਿਹੜੇ ਥਾਣੇ 'ਚ ਲੈ ਕੇ ਜਾਣਾ?
ਅੱਛਾ, ਦੱਸ।
ਤੁਸੀਂ ਥਾਣੇ 'ਚ ਲੈ ਜਾਓ, ਆਪਾਂ ਥਾਣੇ 'ਚ ਹੀ ਨਿਬੇੜਾਂਗੇ ਜੀ ਹੁਣ।
ਤੁਸੀਂ ਇੱਕ ਹਫ਼ਤੇ ਤੋਂ ਬਾਅਦ ਨਾ ਦਿੱਲੀ ਆ ਜਾਣਾ, ਠੀਕ ਹੈ?
ਠੀਕ ਹੈ ਜੀ।
ਉੱਥੇ ਜਾ ਕੇ ਨਾ, ਦਿੱਲੀ ਜਾ ਕੇ ਤੀਹ ਲੱਖ ਰੁਪਏ ਦੇ ਕੇ ਨਾ ਤੇ ਜ਼ਮਾਨਤਾਂ ਕਰਾਉਣਾ।
ਤੇ ਭਰਾਵਾ ਮੈਂ ਤੈਨੂੰ ਇੱਕ ਗੱਲ ਦੱਸਾਂ,
ਹਾਂ।
ਇਹ ਜਿਹੜੇ ਤੁਸੀਂ ਕੰਮ ਕਰਦੇ ਹੋ ਨਾ, ਇਹ ਪਰਚਾ ਹੋ ਗਿਆ, ਫਲਾਣਾ ਢਿਮਕਾਣਾ, ਇਹ ਤੁਹਾਡੀਆਂ ਖੇਡਾਂ ਬਹੁਤ ਪੁਰਾਣੀਆਂ ਹੋ ਗਈਆਂ, ਠੀਕ ਹੈ। ਤਾਂ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਇੱਕ ਫੋਨ ਰਾਹੀਂ ਲੋਕਾਂ ਨੂੰ ਪਾਗਲ ਬਣਾਇਆ ਜਾਹਾ। ਜੋ ਲੋਕ ਜਿਹੜੇ ਫੋਨ ਕਰਾਂ, ਜੋ ਪਾਕਿਸਤਾਨ ਕੇ ਲੋਕ ਆ, ਸਭ ਤੋਂ ਪਹਿਲਾਂ ਤਾਂ ਇਸਕੀ ਪਛਾਣ ਜੋ ਹੀ ਆ ਵੀ ਜੋ ਨੰਬਰ ਪਾਤੇ ਜਦ ਫੋਨ ਆਵਾ ਇਸਕੇ ਅੱਗਾ ਪਲੱਸ ਬਾਨਵੇਂ ਲੱਗਿਆ ਵਾ ਹੋਆ, ਜਦ ਕਿ ਜਿੰਨੇ ਵੀ ਇੰਡੀਆ ਕੇ ਨੰਬਰ ਆ ਉਹਨਾਂ ਕੇ ਅੱਗਾ ਪਲੱਸ ਇਕਾਨਵੇਂ ਲੱਗਿਆ ਵਾ ਹੋਏਗਾ। ਕਈ ਲੋਕ ਕਹੇਂਗੇ ਹੁਣ ਕਿ ਵੀ ਜਦੋਂ ਬਹੁਤ ਪੁਰਾਣਾ ਤਰੀਕਾ ਠੱਗੀ ਮਾਰਨ ਦਾ, ਇਹਨਾਂ ਦਾ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਆਪਾਂ ਨੂੰ ਹੁਣ ਕੀ ਫਾਇਦਾ ਇਸ ਚੀਜ਼ ਦਾ ਵੀ ਇਗਨੋਰ ਕਰੀਏ ਇਸ ਵੀਡਿਓ ਨੂੰ ਜਾਂ ਹੋਰ। ਬਾਈ ਜੀ, ਇਸ ਵੀਡਿਓ ਨੂੰ ਇਗਨੋਰ ਨਾ ਕਰਿਓ, ਇਸ ਵੀਡਿਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਹਾਲੇ ਵੀ ਮਾਰੇ ਪਿੰਡਾਂ ਦੇ ਵਿੱਚ ਬਹੁਤ ਸਾਰੇ ਭੋਲੇ ਲੋਕ ਇਸ ਤਰ੍ਹਾਂ ਦੇ ਹੋਆ ਜਿਹੜੇ ਇਹਨਾਂ ਲੋਕਾਂ ਦੇ ਫੋਨ ਤੇ ਘਬਰਾ ਕਾ ਡਰ ਕਾ ਇਹਨਾਂ ਲੋਕਾਂ ਨੂੰ ਪੈਸੇ ਪਾ ਦਹਾਂ ਔਰ ਉਸ ਤੋਂ ਬਾਅਦ ਮਾ ਉਹ ਆਪਣੀ ਹੱਕ ਦੀ ਕਮਾਈ ਕੀ ਜਿਹੜੀ ਠੱਗੀ ਆ ਉਹਨਾਂ ਕੀ ਗੱਲ ਹੋ ਜਾ, ਉਹਨਾਂ ਕੀ ਹੱਕ ਦੀ ਕਮਾਈ ਆ ਜਿਹੜੀ ਉਹ ਇਹੋ ਜਿਹੇ ਬੰਦਿਆਂ ਨੂੰ, fraud call ਵਾਲੇ ਬੰਦਿਆਂ ਨੂੰ ਪਹੁੰਚ ਜਾ। ਸੋ ਬਾਈ ਜੀ, ਹੋਆ ਕਿ ਆ ਜਿਹੜੀ ਉਹ ਕਾਲ ਆ ਵਾ ਇਸਕੇ ਵਿੱਚ ਪਹਿਲੀ ਤਾਂ ਗੱਲ, ਪਹਿਲੀ ਨਿਸ਼ਾਨੀ ਤਾਂ ਉਹੀ ਆ ਕਿ ਪਲੱਸ ਬਾਨਵੇਂ ਵਾਲਾ ਨੰਬਰ ਹੋਏਗਾ। ਦੂਜੀ ਨਿਸ਼ਾਨੀ ਉਹ ਆ ਇਹਨਾਂ ਕੀ ਜਿਹੜੀ ਠੱਗ ਬੰਦੇ ਆ ਜੋ ਕਿ ਜੋ ਬੰਦੇ ਕਦੇ ਵੀ ਤੁਹਾਨੂੰ ਨਾਂ ਨਹੀਂ ਪੁੱਛਦੇ, ਸੌਰੀ ਨਾਂ ਨਹੀਂ ਦੱਸ ਸਕਦੇ। ਜਿਹੜੇ ਬੰਦਾ ਤੁਹਾਨੂੰ ਕਹੇਂਗੇ ਵੀ ਮਾਨੇ ਗ੍ਰਿਫਤਾਰ ਕਰ ਰੱਖਿਆ ਜਾਂ ਮਾਨੇ ਫੜ ਰੱਖਿਆ, ਜੋ ਤੁਹਾਨੂੰ ਪੁੱਛੇਂਗੇ ਆਪ ਆਪ ਕਹੇਂਗੇ ਤੁਹਾਡੇ ਬੁੱਢੇ ਮੁੰਡੇ ਦਾ ਨਾਂ ਕੀ ਹੈ, ਤੁਹਾਡੇ ਛੋਟੇ ਮੁੰਡੇ ਦਾ ਨਾਂ ਕੀ ਹੈ। ਦੇਖੋ ਇਹਨਾਂ ਦਾ ਤਰੀਕਾ ਕੀ ਆ, ਜੋ ਜੇ ਤਾਂ ਕਿਸੇ ਬੰਦੇ ਨੇ ਫੋਨ ਚੱਕ ਲਿਆ ਉਹਨੂੰ ਤਾਂ ਕਹੇਂਗੇ ਤੇਰਾ ਮੁੰਡਾ ਅਸੀਂ ਗ੍ਰਿਫਤਾਰ ਕਰਿਆ, ਦੋ ਮੁੰਡਿਆਂ ਦੇ ਨਾਲ ਤਾਂ ਜੀ ਗਲਤ ਕੰਮ 'ਚ ਫੜਿਆ ਗਿਆ ਜੀ, ਚੋਰੀ ਕਰਦਾ ਫੜਿਆ ਗਿਆ ਜੀ, ਐ ਕਰਦਾ ਫੜਿਆ ਗਿਆ। ਬੰਦੇ ਨੂੰ ਤਾਂ ਕਹੇਂਗੇ ਵੀ ਤੇਰਾ ਮੁੰਡਾ ਫੜਿਆ ਗਿਆ ਜੀ, ਬੰਦੇ ਨੇ ਫੋਨ ਚੱਕ ਲਿਆ। ਜੇ ਕਿਸੇ ਬੁੜੀ ਨੇ ਫੋਨ ਚੱਕ ਲਿਆ, ਕਿਸੇ ਤੀਵੀਂ ਨੇ ਫੋਨ ਚੱਕ ਲਿਆ, ਉਸ ਨੂੰ ਕਹੇਂਗੇ ਵੀ ਤੇਰਾ ਹਸਬੈਂਡ ਆ ਜਿਹੜਾ ਵੀ ਉਹ ਭਾਈ ਬਾਹਰ ਗਿਆ ਹੋਇਆ, ਕਿੱਥਾ ਗਿਆ ਹੋਇਆ, ਤੈਨੂੰ ਪਤਾ ਜੀ ਕਿੱਥਾ ਗਿਆ ਹੋਇਆ? ਉਹ ਅਗਲਾ ਕਹਿੰਦਾ ਵੀ ਹਾਂ ਫਲਾਣੀ ਥਾਂ ਗਿਆ ਹੋਇਆ। ਨਾਰਮਲੀ ਬੰਦਾ ਦੱਸ ਦਿਆ, ਬੀਬੀ ਤੈਨੂੰ ਪਤਾ ਨਹੀਂ ਹੈਗਾ, ਉਹ ਤਾਂ ਫਲਾਣੀ ਥਾਂ ਅਸੀਂ ਫੜਿਆ ਥਾਣੇ 'ਚ, ਉਹ ਤਾਂ ਉਹ ਤਾਂ ਐ ਆ। ਬੀਬੀ ਵਿਚਾਰੀ ਕਈ ਵਾਰੀ ਪਿੰਡਾਂ ਮਾਂ ਅਨਪੜ੍ਹ ਹੋਆ, ਭੋਲੀਆਂ ਵੀ ਹੋਆ ਵਿਚਾਰੀਆਂ ਮਾਤਾਵਾਂ ਮਾਰੀਆਂ, ਉਹ ਇਹਨਾਂ ਗੱਲਾਂ ਮਾ ਆਜ ਹਾਂ। ਸੋ ਕਈ ਵਾਰੀ ਆਪਣੇ ਲੋਕ ਹੁਣ ਵੀ ਇਹਨਾਂ ਲੋਕਾਂ ਦੀ ਠੱਗੀ ਦਾ ਸ਼ਿਕਾਰ ਹੋ ਰਹੇ ਆ। ਇਸ ਤੇ ਕਿਸ ਤਰ੍ਹਾਂ ਬਚਣਾ ਮੈਂ ਦੱਸਾਂਗਾ ਤੁਹਾਨੂੰ। ਪਹਿਲੀ ਗੱਲ ਤਾਂ ਜੇ ਉਹ ਬੰਦਾ ਪੁੱਛੇਗਾ ਕਿ ਹਾਂ ਕਿੱਥੇ ਦੇ ਬੋਲ ਰਹੇ ਆ ਤੁਸੀਂ, ਤੁਸੀਂ ਉਸ ਬੰਦੇ ਨੂੰ ਸ਼ਹਿਰ ਆਪਦਾ ਸਹੀ ਨਾ ਦੱਸੋ। ਜਿਸ ਤਰ੍ਹਾਂ ਕਿ ਮੈਂ ਇਸ ਵੀਡੀਓ ਮਾ ਦੱਸਿਆ, ਮਾਰਾ ਸ਼ਹਿਰ ਅਸਲ ਦੇ ਵਿੱਚ ਪਟਿਆਲਾ, ਪਰ ਮੈਨੂੰ ਉਸ ਵੀਡੀਓ ਮਾ ਪੁੱਛਾਂ ਵੀ ਬਾਈ ਜੀ ਕਿੱਥੇ ਦੇ ਬੋਲ ਰਿਹਾ, ਮੈਂ ਤਾਂ ਕਿਹਾ ਮੈਂ ਹੁਸ਼ਿਆਰਪੁਰ ਤੇ ਗੱਲ ਕਰ ਰਹੇ ਹਾਂ। ਉਹਨੇ ਮੇਰਾ ਨਾਮ ਪੁੱਛਿਆ, ਮੈਂ ਨਾਮ ਜੰਗ ਸਿੰਘ ਦੱਸਤਿਆ। ਉਹਨੇ ਮੇਰੇ ਮੁੰਡੇ ਦਾ ਨਾਮ ਪੁੱਛਿਆ, ਮੈਂ ਤਾਂ ਹਰਪ੍ਰੀਤ ਦੱਸਤਿਆ, ਇੱਕ ਦਾ ਨਾਮ ਗੁਰਪ੍ਰੀਤ ਦੱਸਤਿਆ, ਜਦ ਕਿ ਆਪਣਾ ਤਾਂ ਹਲੇ ਮੁੰਡੇ ਹੈ ਹੀ ਨਹੀਂ। ਪਰ ਗੱਲ ਪਤਾ ਕੀ ਆ ਬਾਈ, ਉਹਨਾਂ ਨੂੰ ਤੁਸੀਂ ਮਤਲਬ ਦੋ ਚਾਰ ਜਿਹੜੀਆਂ ਚੀਜ਼ਾਂ ਉਹ ਪੁੱਛੇਗੇ ਉਹਨਾਂ ਦੇ ਜਵਾਬ ਤੁਸੀਂ ਝੂਠ ਦਿਓ, ਤੁਸੀਂ ਉਹਨਾਂ ਨੂੰ ਜਮੀ ਝੂਠ ਬੋਲੋ, ਉਹ ਆਪੇ ਆਪ ਜਦ ਥਾਰੀਆਂ ਗੱਲਾਂ ਨੂੰ ਹਾਂ ਠੀਕ ਆ ਠੀਕ ਆ ਕਰਦੇ ਜਾਏਂਗੇ, ਤੁਹਾਨੂੰ ਮਿੰਟ ਮਾ ਪਤਾ ਲੱਗ ਜਾਏ ਵੀ ਉਹ ਬੰਦੇ ਝੂਠੇ ਆ, ਉਹ ਤੁਹਾਨੂੰ ਪਾਗਲ ਬਣਾ ਰਹੇ ਆ।
ਪਹਿਲੀ ਗੱਲ ਤਾਂ ਉਹੀ ਆ ਵੀ ਤੁਸੀਂ ਜਦ ਤੁਹਾਨੂੰ ਉਹ ਪੁੱਛਣਗੇ ਵੀ ਤੁਸੀਂ ਕਿੱਥੇ ਦੇ ਬੋਲ ਰਹੇ, ਕਿਹੜੇ ਸ਼ਹਿਰ ਦੇ ਬੋਲ ਰਹੇ ਆ, ਤੁਸੀਂ ਉਹਨਾਂ ਨੂੰ ਇਹ ਗੱਲ ਪੁੱਛੋ ਤੁਸੀਂ ਕਿਹੜੇ ਥਾਣੇ ਚੋਂ ਬੋਲ ਰਹੇ ਹੋ। ਲੈ ਸ਼ਰਤ ਵਾਲੀ ਗੱਲ ਆ ਵੀ ਉਹ ਬੰਦੇ ਜੋ ਨਹੀਂ ਦੱਸ ਸਕਦੇ ਵੀ ਕਿਹੜੇ ਥਾਣੇ ਚੋਂ ਬੋਲ ਰਹੇ ਆ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਤੁਸੀਂ ਕਿਹੜੇ ਸ਼ਹਿਰ 'ਚ ਬੋਲ ਰਹੇ ਹੋ, ਅਸੀਂ ਕਿਹੜੇ ਥਾਣੇ ਦਾ ਨਾਂ ਲਈਏ। ਸੋ ਉਹ ਆਪ ਝੂਠੇ ਹੋਆ, ਇਸ ਕਰਕੇ ਉਹ ਥਾਰੇ ਮੂੰਹ ਤੇ ਆਪ ਬੁਲਵਾਨ ਕੀ ਕੋਸ਼ਿਸ਼ ਕਰਾਂ, ਤੈਨੂੰ ਨਹੀਂ ਪਤਾ ਤੈਨੂੰ ਕਿਹੜਾ ਥਾਣਾ ਲੱਗ ਰਿਹਾ, ਤੈਨੂੰ ਨਹੀਂ ਪਤਾ ਤੁਹਾਨੂੰ ਕਿਹੜੇ ਪੁਲਿਸ ਚੌਕੀ ਲੱਗ ਰਹੀ ਆ, ਮਤਲਬ ਕਿ ਆਪੇ ਤੁਹਾਨੂੰ ਪਾਗਲ ਬਣਾ ਕੇ ਥਾਰੇ ਮੂੰਹ ਤੇ ਗੱਲ ਕਹਾਣਾ ਚਾਹਾਂ। ਉਹ ਸਖਤ ਹੋਕਾ ਵੀ ਬੋਲਾਂ, ਗਾਲ ਵੀ ਕੱਢ ਸਕ। ਸੋ ਗੱਲ ਕੀ ਆ ਬਾਈ ਜੀ, ਜੋ ਫਰਾਡ ਬੰਦੇ ਆ ਤੁਹਾਨੂੰ ਫੋਨ ਕਰਕਾ ਡਰਾ ਕਾ ਮਿੰਟੋ ਮਿੰਟੀ ਦਰ ਤੇ ਗੂਗਲ ਪੇ ਰਾਹੀਂ ਜਾਂ ਆਨਲਾਈਨ ਪੇਮੈਂਟ ਲੈਣ ਕੀ ਕੋਸ਼ਿਸ਼ ਕਰਾਂ, ਤੁਹਾਨੂੰ ਠੱਗਣ ਕੀ ਕੋਸ਼ਿਸ਼ ਕਰਾਂ, ਪਰ ਆਪਾਂ ਨੇ ਕਿਸੇ ਨੇ ਵੀ ਇਹਨਾਂ ਠੱਗਾਂ ਕੀ ਠੱਗੀ ਦਾ ਸ਼ਿਕਾਰ ਨਹੀਂ ਹੋਣਾ। ਇਸ ਵੀਡਿਓ ਨੂੰ ਸ਼ੇਅਰ ਕਰੋ ਵੱਧ ਤੇ ਵੱਧ ਆਪਣੇ ਰਿਸ਼ਤੇਦਾਰਾਂ ਕੇ ਗੱਲ, ਦੋਸਤ ਮਿੱਤਰਾਂ ਕੇ ਗੱਲ ਔਰ ਆਪਣੀ ਫੈਮਿਲੀ ਕੇ ਗੱਲ ਜਰੂਰ ਸ਼ੇਅਰ ਕਰੋ। ਜਿਨ੍ਹਾਂ ਕੇ ਪਿੰਡਾਂ ਵਾਲੇ ਲੋਕ ਆ ਨਾ, ਆਪਣੇ ਮਾਪਿਆਂ ਨੂੰ ਜਰੂਰ ਦਿਖਾਓ, ਕਿਉਂਕਿ ਆਪਣੇ ਜਿਹੜੇ ਭੋਲੇ ਭਾਲੇ ਮਾਪੇ ਆ, ਕਈ ਵਾਰੀ ਆਪਾਂ ਬਾਹਰ ਹੋਈਏ ਆ, ਉਹ ਬੰਦੇ ਇਹੋ ਜਿਹੇ ਆ ਜਿਹੜੇ ਪਾਕਿਸਤਾਨ ਵਾਲੇ ਉਹ ਕਾਲ ਕਰਾਂ ਇਹੋ ਜਿਹੇ ਤਰੀਕੇ ਨਾਲ ਗੱਲ ਕਰਾਂਗੇ, ਆਪਣੇ ਮਾਪੇ ਕਈ ਵਾਰੀ ਇਹਨਾਂ ਦੀ ਗੱਲਾਂ ਦਾ ਸ਼ਿਕਾਰ ਹੋ ਸਕਾਂ, ਇਹਨਾਂ ਦੀਆਂ ਗੱਲਾਂ ਮਾ ਸਕਾਂ, ਪਰ ਉਹਨਾਂ ਨੂੰ ਸਮਝਾ ਦਿਓ ਵੀ ਇਸ ਤਰ੍ਹਾਂ ਫੋਨ ਆਵਾਂ, ਇਸ ਤਰ੍ਹਾਂ ਠੱਗੀ ਵੱਜਾ ਵੀ ਕਦੇ ਵੀ ਆਨਲਾਈਨ ਕੋਈ ਵੀ ਬੰਦਾ ਮੇਰਾ ਨਾਂ ਲੇਗਾ ਕਹੇ ਵੀ ਹਾਂ ਵੀ ਫਲਾਣਾ ਗ੍ਰਿਫਤਾਰ ਕਰ ਲਿਆ ਜਾਂ ਫਲਾਣੇ ਕੀ ਲੜਾਈ ਪੈ ਗਈ, ਫਲਾਣੇ ਮਾਰੇ ਨਾਲ ਆ ਜੀ, ਇੰਨੇ ਪੈਸੇ ਪਾ ਦਿਓ, ਵੀ ਕਿਸੇ ਨੂੰ ਪੈਸੇ ਨਹੀਂ ਪਾਣੇ। ਬਸ ਉਹਨੂੰ ਬੰਦੇ ਨੂੰ ਉਹੀ ਪੁੱਛਣਾ ਤੂੰ ਕਿੱਥੇ ਦੇ ਬੋਲ ਰਿਹਾ, ਉਹ ਬੰਦਾ ਸੱਚ ਬੋਲਦਾ ਹੀ ਨਹੀਂ। ਔਰ ਸਭ ਤੋਂ ਬੜੀ ਇਹਨਾਂ ਕੀ ਜੋ ਪਛਾਣ ਆ ਕਿ ਉਹ ਬੰਦੇ ਪਾਕਿਸਤਾਨੀ ਬੋਲੀ ਹੈ ਜਿਹੜੀ ਲਹਿੰਦੀ ਲਹਿੰਦੇ ਪੰਜਾਬ ਕੀ ਸ਼ਾਹਮੁਖੀ ਪੰਜਾਬੀ ਆ ਉਹ ਬੋਲेंगे। ਸੋ ਵੀਰੋ ਕਦੇ ਵੀ ਇਹਨਾਂ ਦੀਆਂ ਗੱਲਾਂ ਮਾ ਕਾ ਡਰ ਕਾ ਘਬਰਾ ਕਾ ਕਿਸੇ ਨੂੰ ਪੈਸੇ ਸੈਂਡ ਨਾ ਕਰੋ। ਤੁਸੀਂ ਫੋਨ ਕੱਟੋ, ਗੈਲ ਕੀ ਗੱਲ, ਤੁਸੀਂ ਉਹੀ ਕੰਮ ਕਰਨਾ ਕਿ ਤੁਸੀਂ ਇਹਨਾਂ ਦਾ ਫੋਨ ਕੱਟੋ, ਫੋਨ ਕੱਟ ਕਾ ਆਪਦੇ ਹਸਬੈਂਡ ਨੂੰ, ਆਪਣੇ ਪੁੱਤ ਨੂੰ ਜਾਂ ਫਿਰ ਜਿਸਕੇ ਬਾਰੇ ਮੈਂ ਵੀ ਉਹ ਗੱਲ ਕਰਾਂ ਵੀ ਉਹ ਮਾਨੇ ਗ੍ਰਿਫਤਾਰ ਕਰਕੇ ਉਹਨੂੰ ਆਪ ਕਾਲ ਕਰਕੇ ਪੁੱਛ ਲਿਓ ਵੀ ਤੂੰ ਕਿੱਥਾਂ, ਤੁਹਾਨੂੰ ਸਾਰੀ ਗੱਲ ਕਲੀਅਰ ਹੋ ਜਾਏਗੀ। ਸੋ ਡਰ ਕਾ ਕਦੇ ਵੀ ਕਿਸੇ ਕੀ ਫੋਨ ਪਾ, ਕਿਸੇ ਵੀ ਕਾਲ ਪਾ, ਕਿਸੇ ਨੂੰ ਪੈਸੇ ਨਹੀਂ ਪਵਾਉਣੇ। ਅੱਜ ਕੀ ਮਾਰੀ ਇਸ ਵੀਡੀਓ ਦਾ ਜੋ ਹੀ ਮਕਸਦ ਥਾ ਵੀ ਆਪਾਂ ਤੁਹਾਨੂੰ ਜਾਗਰੂਕ ਕਰੀਏ। ਸੋ ਇਸ ਤਰ੍ਹਾਂ ਦੀਆਂ ਇਨਫੋਰਮੇਸ਼ਨ ਇਨਫੋਰਮੇਟਿਵ ਵੀਡੀਓ ਅੱਗਾ ਵੀ ਲੈ ਕੇ ਆਉਂਦੇ ਰਹਾਂਗੇ। online thagi ਦੀਆਂ ਹੁਣ ਸਾਰੀਆਂ ਵੀਡੀਓ ਪਾਈ ਕਰਾਂਗੇ ਬਾਈ। ਮੈਨੂੰ ਬਹੁਤ ਵਾਰੀ ਬਹੁਤ ਮਿੱਤਰਾਂ ਨੇ ਵੀ ਕਿਹਾ, ਮੇਰੇ ਮਨ ਮਾ ਵੀ ਵਿਚਾਰ ਆਵੇ ਵੀ ਜਿਹੜੀ online thagi ਹੋਆ ਵੀ ਉਸਕੇ ਖੁਲਾਸੇ ਆਪਾਂ ਕਰੀ ਕਰਾਂਗੇ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ online thagi ਹੋਆ। ਸੋ ਅੱਜ ਫਸਟ ਵੀਡੀਓ ਤੀ, ਜੇ ਤੁਸੀਂ ਇਸ ਨੂੰ ਪਿਆਰ ਦਿਓਗੇ ਅੱਗਾ ਵੀ ਆਪਾਂ online thagi ਕੇ ਜਿਹੜੇ ਤਰੀਕੇ ਆ ਉਹਨਾਂ ਸਾਰਿਆਂ ਕੇ ਤੇ ਜਿਹੜਾ ਪਰਦਾ ਫਾਸ਼ ਕਰੀ ਕਰਾਂਗੇ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ online thagi ਹੋਆ। ਸੋ ਅੱਜ ਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜੁੜੇ ਰਹੋ Puadh web TV ਕੀ ਗੈਲ। ਸਤਿ ਸ਼੍ਰੀ ਅਕਾਲ।